ਰੰਗ ਮਾਰੇ ਆ ਨਾ, ਅਸੀਂ ਵੀ ਰੰਗ ਮਾਰੇ ਸੀਗੇ ਸੋਲਾਂ ਚ, ਸਤਾਰਾਂ ਚ, ਮੇਰੇ ਤੇ ਅਠਾਰਾਂ ਪਰਚੇ ਦਿੱਤੇ ਸੀ, ਅੰਦਰ ਵੀ ਰਹਿ ਕੇ ਆਏ, ਹਲੇ ਵੀ ਚੱਲੀ ਜਾਂਦੇ ਆ। ਨਾਲੇ ਹਾਲਾਂਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ, ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ, ਉਹ ਥੱਲੇ ਵੀ ਨਹੀਂ ਲਿਖਣ ਦਿੰਦੇ, ਕਿਤੇ ਨਹੀਂ ਲਿਖਣ ਦਿੰਦੇ। ਤੇ ਇੱਥੇ ਰੇਲਵੇ ਸਟੇਸ਼ਨਾਂ ਤੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਜਿਹੜੇ ਰੇਲਵੇ ਸਟੇਸ਼ਨ ਹੈ, ਕੱਲੀ ਹਿੰਦੀ ਹੈ, ਕਿਤੇ ਪੰਜਾਬੀ ਨਹੀਂ ਹੈਗੀ। ਆ ਇੱਥੇ ਨਵਾਂ ਨਵਾਂ ਮੇਅਰ ਬਣਿਆ ਬਠਿੰਡੇ ਦਾ, ਉਹਨੇ ਕੋਈ ਸਮਾਗਮ ਰੱਖਿਆ, ਪ੍ਰੋਗਰਾਮ ਰੱਖਿਆ ਕੋਈ, ਸਾਰੇ ਬੋਰਡ ਬਠਿੰਡੇ ਦੇ ਵਿੱਚ ਹਿੰਦੀ 'ਚ ਲੱਗੇ ਹੋਏ ਆ। ਖਾਂਦੇ ਪੰਜਾਬ ਦਾ, ਰਹਿੰਦੇ ਪੰਜਾਬ 'ਚ ਹੈ, ਟੱਟੀ ਪਿਸ਼ਾਬ ਹੱਗਣਾ ਮੂਤਣਾ ਪੰਜਾਬ 'ਚ ਹੈ, ਗੰਦ ਪੰਜਾਬ 'ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ। ਇਹਨਾਂ ਪੰਜਾਬੀਆਂ ਨੂੰ ਵੀ ਦੇਖ ਲਓ, ਤੁਸੀਂ ਬੋਰਡ ਦੇਖਿਓ ਬਠਿੰਡੇ ਜਿਹੜੇ ਜਾਂਦੇ ਆਉਂਦੇ ਆ, ਭਰਮਾਰ ਆ ਬੋਰਡਾਂ ਦੀ ਚਾਰ ਚੁਫੇਰੇ ਹਿੰਦੀ ਰਹਿੰਦੀ। ਅਸੀਂ ਫਿਰ ਕਹਿੰਦੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ, ਹਰ ਬੋਲੀ ਦਾ ਸਤਿਕਾਰ ਆ, ਮਾਣ ਹੈ, ਪਰ ਤੁਸੀਂ ਜਬਰੀ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਹੋ। ਰੰਗ ਮਾਰੇ ਆ ਨਾ, ਅਸੀਂ ਵੀ ਰੰਗ ਮਾਰੇ ਸੀਗੇ ਸੋਲਾਂ ਚ, ਸਤਾਰਾਂ ਚ, ਮੇਰੇ ਤੇ ਅਠਾਰਾਂ ਪਰਚੇ ਦਿੱਤੇ ਸੀ, ਅੰਦਰ ਵੀ ਰਹਿ ਕੇ ਆਏ, ਹਲੇ ਵੀ ਚੱਲੀ ਜਾਂਦੇ ਆ। ਨਾਲੇ ਹਾਲਾਂਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ, ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ, ਉਹ ਥੱਲੇ ਵੀ ਨਹੀਂ ਲਿਖਣ ਦਿੰਦੇ, ਕਿਤੇ ਨਹੀਂ ਲਿਖਣ ਦਿੰਦੇ। ਤੇ ਇੱਥੇ ਰੇਲਵੇ ਸਟੇਸ਼ਨਾਂ ਤੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਜਿਹੜੇ ਰੇਲਵੇ ਸਟੇਸ਼ਨ ਹੈ, ਕੱਲੀ ਹਿੰਦੀ ਹੈ, ਕਿਤੇ ਪੰਜਾਬੀ ਨਹੀਂ ਹੈਗੀ। ਆ ਇੱਥੇ ਨਵਾਂ ਨਵਾਂ ਮੇਅਰ ਬਣਿਆ ਬਠਿੰਡੇ ਦਾ, ਉਹਨੇ ਕੋਈ ਸਮਾਗਮ ਰੱਖਿਆ, ਪ੍ਰੋਗਰਾਮ ਰੱਖਿਆ ਕੋਈ, ਸਾਰੇ ਬੋਰਡ ਬਠਿੰਡੇ ਦੇ ਵਿੱਚ ਹਿੰਦੀ 'ਚ ਲੱਗੇ ਹੋਏ ਆ। ਖਾਂਦੇ ਪੰਜਾਬ ਦਾ, ਰਹਿੰਦੇ ਪੰਜਾਬ 'ਚ ਹੈ, ਟੱਟੀ ਪਿਸ਼ਾਬ ਹੱਗਣਾ ਮੂਤਣਾ ਪੰਜਾਬ 'ਚ ਹੈ, ਗੰਦ ਪੰਜਾਬ 'ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ। ਇਹਨਾਂ ਪੰਜਾਬੀਆਂ ਨੂੰ ਵੀ ਦੇਖ ਲਓ, ਤੁਸੀਂ ਬੋਰਡ ਦੇਖਿਓ ਬਠਿੰਡੇ ਜਿਹੜੇ ਜਾਂਦੇ ਆਉਂਦੇ ਆ, ਭਰਮਾਰ ਆ ਬੋਰਡਾਂ ਦੀ ਚਾਰ ਚੁਫੇਰੇ ਹਿੰਦੀ ਰਹਿੰਦੀ। ਅਸੀਂ ਫਿਰ ਕਹਿੰਦੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ, ਹਰ ਬੋਲੀ ਦਾ ਸਤਿਕਾਰ ਆ, ਮਾਣ ਹੈ, ਪਰ ਤੁਸੀਂ ਜਬਰੀ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਹੋ। ਰੰਗ ਮਾਰੇ ਆ ਨਾ, ਅਸੀਂ ਵੀ ਰੰਗ ਮਾਰੇ ਸੀਗੇ ਸੋਲਾਂ ਚ, ਸਤਾਰਾਂ ਚ, ਮੇਰੇ ਤੇ ਅਠਾਰਾਂ ਪਰਚੇ ਦਿੱਤੇ ਸੀ, ਅੰਦਰ ਵੀ ਰਹਿ ਕੇ ਆਏ, ਹਲੇ ਵੀ ਚੱਲੀ ਜਾਂਦੇ ਆ। ਨਾਲੇ ਹਾਲਾਂਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ, ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ, ਉਹ ਥੱਲੇ ਵੀ ਨਹੀਂ ਲਿਖਣ ਦਿੰਦੇ, ਕਿਤੇ ਨਹੀਂ ਲਿਖਣ ਦਿੰਦੇ। ਤੇ ਇੱਥੇ ਰੇਲਵੇ ਸਟੇਸ਼ਨਾਂ ਤੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਜਿਹੜੇ ਰੇਲਵੇ ਸਟੇਸ਼ਨ ਹੈ, ਕੱਲੀ ਹਿੰਦੀ ਹੈ, ਕਿਤੇ ਪੰਜਾਬੀ ਨਹੀਂ ਹੈਗੀ। ਆ ਇੱਥੇ ਨਵਾਂ ਨਵਾਂ ਮੇਅਰ ਬਣਿਆ ਬਠਿੰਡੇ ਦਾ, ਉਹਨੇ ਕੋਈ ਸਮਾਗਮ ਰੱਖਿਆ, ਪ੍ਰੋਗਰਾਮ ਰੱਖਿਆ ਕੋਈ, ਸਾਰੇ ਬੋਰਡ ਬਠਿੰਡੇ ਦੇ ਵਿੱਚ ਹਿੰਦੀ 'ਚ ਲੱਗੇ ਹੋਏ ਆ। ਖਾਂਦੇ ਪੰਜਾਬ ਦਾ, ਰਹਿੰਦੇ ਪੰਜਾਬ 'ਚ ਹੈ, ਟੱਟੀ ਪਿਸ਼ਾਬ ਹੱਗਣਾ ਮੂਤਣਾ ਪੰਜਾਬ 'ਚ ਹੈ, ਗੰਦ ਪੰਜਾਬ 'ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ। ਇਹਨਾਂ ਪੰਜਾਬੀਆਂ ਨੂੰ ਵੀ ਦੇਖ ਲਓ, ਤੁਸੀਂ ਬੋਰਡ ਦੇਖਿਓ ਬਠਿੰਡੇ ਜਿਹੜੇ ਜਾਂਦੇ ਆਉਂਦੇ ਆ, ਭਰਮਾਰ ਆ ਬੋਰਡਾਂ ਦੀ ਚਾਰ ਚੁਫੇਰੇ ਹਿੰਦੀ ਰਹਿੰਦੀ। ਅਸੀਂ ਫਿਰ ਕਹਿੰਦੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ, ਹਰ ਬੋਲੀ ਦਾ ਸਤਿਕਾਰ ਆ, ਮਾਣ ਹੈ, ਪਰ ਤੁਸੀਂ ਜਬਰੀ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਹੋ। ਰੰਗ ਮਾਰੇ ਆ ਨਾ, ਅਸੀਂ ਵੀ ਰੰਗ ਮਾਰੇ ਸੀਗੇ ਸੋਲਾਂ ਚ, ਸਤਾਰਾਂ ਚ, ਮੇਰੇ ਤੇ ਅਠਾਰਾਂ ਪਰਚੇ ਦਿੱਤੇ ਸੀ, ਅੰਦਰ ਵੀ ਰਹਿ ਕੇ ਆਏ, ਹਲੇ ਵੀ ਚੱਲੀ ਜਾਂਦੇ ਆ।
ਨਾਲੇ ਹਾਲਾਂਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ, ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ, ਉਹ ਥੱਲੇ ਵੀ ਨਹੀਂ ਲਿਖਣ ਦਿੰਦੇ, ਕਿਤੇ ਨਹੀਂ ਲਿਖਣ ਦਿੰਦੇ। ਤੇ ਇੱਥੇ ਰੇਲਵੇ ਸਟੇਸ਼ਨਾਂ ਤੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਜਿਹੜੇ ਰੇਲਵੇ ਸਟੇਸ਼ਨ ਹੈ, ਕੱਲੀ ਹਿੰਦੀ ਹੈ, ਕਿਤੇ ਪੰਜਾਬੀ ਨਹੀਂ ਹੈਗੀ। ਆ ਇੱਥੇ ਨਵਾਂ ਨਵਾਂ ਮੇਅਰ ਬਣਿਆ ਬਠਿੰਡੇ ਦਾ, ਉਹਨੇ ਕੋਈ ਸਮਾਗਮ ਰੱਖਿਆ, ਪ੍ਰੋਗਰਾਮ ਰੱਖਿਆ ਕੋਈ, ਸਾਰੇ ਬੋਰਡ ਬਠਿੰਡੇ ਦੇ ਵਿੱਚ ਹਿੰਦੀ 'ਚ ਲੱਗੇ ਹੋਏ ਆ। ਖਾਂਦੇ ਪੰਜਾਬ ਦਾ, ਰਹਿੰਦੇ ਪੰਜਾਬ 'ਚ ਹੈ, ਟੱਟੀ ਪਿਸ਼ਾਬ ਹੱਗਣਾ ਮੂਤਣਾ ਪੰਜਾਬ 'ਚ ਹੈ, ਗੰਦ ਪੰਜਾਬ 'ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ। ਇਹਨਾਂ ਪੰਜਾਬੀਆਂ ਨੂੰ ਵੀ ਦੇਖ ਲਓ ਤੁਸੀਂ, ਬੋਰਡ ਦੇਖਿਓ ਬਠਿੰਡੇ ਜਿਹੜੇ ਜਾਂਦੇ ਆਉਂਦੇ ਆ, ਭਰਮਾਰ ਆ ਬੋਰਡਾਂ ਦੀ ਚਾਰ ਚੁਫੇਰੇ ਹਿੰਦੀ ਰਹਿੰਦੀ। ਅਸੀਂ ਫਿਰ ਕਹਿੰਦੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ, ਹਰ ਬੋਲੀ ਦਾ ਸਤਿਕਾਰ ਆ, ਮਾਣ ਹੈ, ਪਰ ਤੁਸੀਂ ਜਬਰੀ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਹੋ।